ਉਹ ਅਕਾਲੀ ਆਗੂ ਜਿਨ੍ਹਾਂ ਨੇ ਸੁਖਬੀਰ ਬਾਦਲ ਦੇ ਖਿਲਾਫ ਸਿੰਘ ਸਾਹਿਬ ਨੂੰ ਜਾ ਕੇ ਚਿੱਠੀ ਦਿੱਤੀ ਸੀਗੀ, ਪੱਤਰ ਲਿਖਿਆ ਸੀਗਾ, ਦਰਖਾਸਤ ਕੀਤੀ ਸੀਗੀ ਔਰ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਗਰਦਾਨਿਆ ਸੀ। ਉਹਨਾਂ ਨੇ ਕਿਹਾ ਸੀ ਵੀ ਅਸੀਂ ਵੀ ਨਾਲ ਸੀਗੇ। ਹੁਣ ਉਹ ਕਹਿ ਰਹੇ ਨੇ ਕਿ ਅਸੀਂ ਨਾਲ ਨਹੀਂ ਸੀ, ਸਾਡਾ ਕਿਸੇ ਫੈਸਲੇ ਦੇ ਵਿੱਚ ਰੋਲ ਨਹੀਂ ਸੀ, ਸਾਡੀ ਕੋਈ ਭੂਮਿਕਾ ਨਹੀਂ ਸੀ, ਫਿਰ ਵੀ ਅਸੀਂ ਅਕਾਲ ਤਖਤ ਸਾਹਿਬ ਤੇ ਜਾਵਾਂਗੇ। ਪਰ ਇਹ ਡਬਲ ਸਟੈਂਡਰਡ ਨਹੀਂ ਕੀ ਸਰਦਾਰ ਹਮੀਰ ਸਿੰਘ ਜੀ? ਜਦੋਂ ਇਸ ਤਰ੍ਹਾਂ ਦੀ ਗੱਲ ਕੀਤੀ ਜਾਂਦੀ ਹੈ, ਪਹਿਲਾਂ ਤੁਸੀਂ ਬਿਨਾਂ ਸ਼ਰਤ ਤੇ ਕਹਿ ਰਹੇ ਹੋ ਕਿ ਅਸੀਂ ਵੀ ਗੁਨਾਹਗਾਰ ਹਾਂ ਕਿਉਂਕਿ ਅਸੀਂ ਉਸ ਵੇਲੇ ਨਾਲ ਸੀਗੇ, ਹੁਣ ਤੁਸੀਂ ਉਹਦੇ ਵਿੱਚ ਆਪਣੇ ਆਪ ਨੂੰ ਵੱਖਰਾ ਕਰ ਰਹੇ ਹੋ ਇਹ ਕਹਿ ਕੇ ਕਿ ਸਾਨੂੰ ਕਿਹੜਾ ਪੁੱਛਿਆ ਗਿਆ, ਕਿਹੜਾ ਕਿਸੇ ਮੀਟਿੰਗ 'ਚ ਗੱਲ ਹੋਈ ਹੈ, ਸਾਡੀ ਤਾਂ ਕਿਸੇ ਨੇ ਰਾਏ ਨਹੀਂ ਲਈ। ਜਾਂ ਜੇ ਤੁਸੀਂ ਇਹ ਵੀ ਕਹਿੰਦੇ ਹੋ ਕਿ ਮੀਟਿੰਗਾਂ 'ਚ ਤਾਂ ਫੈਸਲੇ ਹੀ ਨਹੀਂ ਹੋਏ, ਤਾਂ ਘੱਟੋ ਘੱਟ ਜਿਸ ਪਾਰਟੀ ਜਿਹੜੀ ਪਾਰਟੀ ਜਿਸ ਤਰੀਕੇ ਨਾਲ ਅੱਗੇ ਵਧ ਰਹੀ ਸੀਗੀ ਉਹਦੇ ਤੁਸੀਂ ਮੈਂਬਰ ਤਾਂ ਸੀਗੇ। ਤੁਸੀਂ ਮੀਟਿੰਗ 'ਚ ਨਾ ਹੋ ਕੇ ਜੇਕਰ ਤੁਸੀਂ ਜਨਤਕ ਤੌਰ ਤੇ ਕੋਈ ਪਤਾ ਲੱਗਦਾ ਤੁਹਾਨੂੰ ਤੇ ਵਿਰੋਧ ਕਰਦੇ ਤਾਂ ਸ਼ਾਇਦ ਗੱਲ ਹੋਰ ਹੁੰਦੀ। ਤੁਹਾਨੂੰ ਲੱਗਦਾ ਨਹੀਂ ਕਿ ਇਹ ਵੀ ਇੱਕ ਟਰੈਪ 'ਚ ਫਸ ਰਹੇ ਨੇ, ਇਹ ਬਚ ਕੇ ਨਿਕਲਣ ਦਾ ਯਤਨ ਕਰ ਰਹੇ ਨੇ? ਉਹਨਾਂ ਨੂੰ ਲੱਗਦਾ ਹੋਵੇ ਕਿ ਕਿਤੇ ਇਹ ਨਾ ਹੋਵੇ ਕਿ ਸਿੰਘ ਸਾਹਿਬ ਸਾਰਿਆਂ ਨੂੰ ਹੀ ਬਾਹਰ ਕਰ ਦੇਣ ਥੋੜੀ ਦੇਰ ਲਈ, ਜਿਹੜੀ ਪੋਲੀਟੀਕਲ ਸਰਗਰਮੀ ਉਹਦੇ ਤੋਂ ਵਾਂਝਿਆ ਕਰ ਦੇਣ ਤੇ ਅਸੀਂ ਪਹਿਲਾਂ ਹੀ ਕਹਿ ਦਈਏ ਜੀ ਸਾਡਾ ਤੇ ਕੋਈ ਰੋਲ ਨਹੀਂ ਸੀ, ਬਚ ਕੇ ਨਿਕਲਣ ਦਾ ਇਹ ਤਰੀਕਾ, ਕੀ ਕਹਿੰਦੇ ਹੋ ਇਹਨੂੰ, ਇਹ ਕਿਹੜਾ ਪੈਂਤੜਾ ਹੈ?
ਨਹੀਂ, ਬਚ ਕੇ ਨਿਕਲਣ ਦੀ ਤਾਂ ਜਿਹੜਾ ਵੀ ਟਰਾਈ ਕਰੂਗਾ ਉਹ ਸਮਝ ਲਓ ਇਨ ਫਿਊਚਰ ਉਹਦੀ ਪੋਲਿਟਿਕਸ ਨਹੀਂ ਚੱਲ ਸਕਦੀ ਕਿਸੇ ਉਹਦੇ। ਇਹ ਪਬਲਿਕ ਇੱਕ ਜਨਤਕ ਸੈਂਟੀਮੈਂਟ ਹੁੰਦਾ ਹੈ, ਜਜ਼ਬਾਤ ਹੁੰਦੇ ਨੇ।
ਹੂੰ
ਜਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਨਤਮਸਤਕ ਹੋ ਕੇ ਨਿਮਾਣੇ ਸਿੱਖਾਂ ਦੇ ਵਜੋਂ ਗਏ ਹਾਂ, ਸਰੈਂਡਰ ਕਰ ਰਹੇ ਹਾਂ, ਗੁਨਾਹ ਹੋਏ ਨੇ, ਤੁਸੀਂ ਤਾਂ ਦਰਖਾਸਤ ਲੈ ਕੇ ਗਏ ਹੋ, ਬਲਕਿ ਇੱਕ ਚੰਗੀ ਗੱਲ ਕੀਤੀ, ਇਹ ਕੋਈ ਮਾੜੀ ਗੱਲ ਨਹੀਂ ਹੈ। ਕਿਸੇ ਨੇ ਕੋਈ ਲੈ ਗਿਆ ਤਾਂ ਉਹਨੂੰ ਮਤਲਬ ਕਿਸੇ ਨੇ ਤਾਂ ਜਾਣਾ ਹੀ ਸੀ, ਨਾ ਜਾਂਦੇ ਹੋਰ ਲਟਕਦੇ ਰਹਿੰਦਾ ਮਾਮਲਾ, ਲਟਕਦਾ ਰਹਿੰਦਾ ਕਾਫੀ ਲੰਮਾ ਸਮਾਂ, ਤਾਂ ਚਲੋ ਚਲੇ ਗਏ, ਇੱਕ ਚੰਗੀ ਗੱਲ। ਪਰ ਹੁਣ ਉਹ ਪਿੱਛੇ ਨਹੀਂ, ਸਵਾਲ ਇਹ ਨਹੀਂ ਹੁੰਦਾ ਕਿ ਤੁਸੀਂ ਮੀਟਿੰਗ 'ਚ ਸੀਗੇ ਜਾਂ ਨਹੀਂ ਸੀ, ਤੁਸੀਂ ਮੀਟਿੰਗ 'ਚ ਨਹੀਂ ਹੋ, ਅਗਲੀਆਂ ਮੀਟਿੰਗਾਂ ਵੀ ਹੁੰਦੀਆਂ ਹੋਣਗੀਆਂ, ਤੁਸੀਂ ਉਹਨਾਂ 'ਚ ਸਵਾਲ ਰੇਜ ਕੀਤੇ, ਤੁਸੀਂ ਪਾਰਟੀ ਦੇ ਅੰਦਰ ਰੌਲਾ ਪਾਇਆ ਕਿ ਇਹ ਗੱਲਾਂ ਗਲਤ ਹੋ ਰਹੀਆਂ ਨੇ, ਇਹ ਪੰਥਕ ਮਰਿਆਦਾ ਦੇ ਵੀ ਖਿਲਾਫ ਨੇ, ਇਹ ਸੈਂਟੀ ਸਿੱਖ ਸੈਂਟੀਮੈਂਟ ਦੇ ਵੀ ਖਿਲਾਫ ਨੇ, ਇਹ ਨਿਆਂ ਦੇ ਵੀ ਖਿਲਾਫ ਨੇ, ਇਹ ਕਿਹਦੇ ਖਿਲਾਫ ਨੇ, ਕਿਹੜੇ ਕਿਹੜੇ ਬੰਦਿਆਂ ਨੇ ਕਿੰਨਾ ਰੌਲਾ ਪਾਇਆ ਔਰ ਸਾਰਿਆਂ ਨੇ ਡਿਫੈਂਡ ਕੀਤਾ।
ਹੂੰ
ਬਲਕਿ ਜਦੋਂ ਮਤਾ ਲਿਆਂਦੇ ਸੀ, ਇੱਕ ਨਾਰਮਲੀ ਅਕਾਲੀ ਦਲ ਦੇ ਵਿੱਚ ਇੱਕ ਰਵਾਇਤ ਆ, ਪਿਛਲੀ ਰਵਾਇਤ ਜੀ ਤੋਂ ਰੌਲਾ ਪਿਆ ਨਾ ਕਿ ਮਤਾ ਨਹੀਂ ਪਾਉਣਾ ਪ੍ਰਧਾਨ ਜੀ ਦੀ ਦੇ ਮਾਮਲੇ ਦੇ ਵਿੱਚ, ਔਰ ਫਿਰ ਵੀ ਮਤਾ ਪਾ ਦਿੱਤਾ ਗਿਆ ਸੀ, ਪ੍ਰੈਸ ਪ੍ਰੈਸ ਨੋਟ ਚਲਾ ਗਿਆ ਸੀ, ਜਿਹਦੇ ਤੋਂ ਬਾਗੀ ਬਾਗੀ ਹੋਏ ਨੇ, ਜਿਨ੍ਹਾਂ ਤੋਂ ਸੁਧਾਰ ਲਹਿਰ ਚਲਾਈ ਹੈ। ਇਹਦਾ ਮਤਲਬ ਇਹ ਅਪਵਾਦ ਸੀਗਾ, ਕਿਹਾ ਗਿਆ ਸੀ ਨਹੀਂ ਪਾਉਣਾ ਪ੍ਰਧਾਨਗੀ ਚ ਭਰੋਸੇ ਦਾ, ਨਾਰਮਲੀ ਪੈਂਦਾ ਰਿਹਾ, ਜਿਹੜੀ ਵੀ ਕੋਰ ਕਮੇਟੀ, ਜਿਹੜੀ ਪੀਏਸੀ, ਜਿਹੜੀ ਵੀ ਚੱਲਦੀ ਰਹੀ ਹੈ, ਔਰ ਜਿਹੜੇ ਮਤਿਆਂ ਰਾਹੀਂ ਬਾਅਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਆਪਣੀ ਆਪਣੇ ਭਰੋਸਾ ਪ੍ਰਗਟ ਕਰਵਾਇਆ। ਤਾਂ ਕਿੰਨੇ ਵਾਰ ਮਤੇ ਪੈ ਗਏ ਹੋਣਗੇ ਕਿ ਜਿਹੜੇ ਸਾਰੇ ਫੈਸਲੇ ਐਂਡੋਰਸ ਕੀਤੇ ਤੁਸੀਂ?
ਉੱਥੇ ਡਿਸੈਂਟਿੰਗ ਨੋਟ ਹੈਗੇ ਨੇ ਕਿਸੇ ਦੇ? ਅਕਾਲੀ ਦਲ ਦੀ ਕੋਰ ਕਮੇਟੀ 'ਚ, ਅਕਾਲੀ ਦਲ ਦੀ ਵਰਕਿੰਗ ਕਮੇਟੀ 'ਚ, ਅਕਾਲੀ ਦਲ ਸਰਕਾਰ ਦੀ ਕੈਬਨਿਟ ਦੇ ਵਿੱਚ ਇਹ ਸਾਰੇ ਮਤੇ ਆਏ, ਸਾਰਿਆਂ ਤੇ ਚਰਚਾ ਹੋਈ ਹੋਣੀ ਹੈ। ਔਰ ਜੇ ਚਰਚਾ ਨਹੀਂ ਹੋਈ ਤਾਂ ਤੁਹਾਡੀ ਜ਼ਿੰਮੇਵਾਰੀ ਕੀ ਸੀ? ਤੁਸੀਂ ਉਹ ਮੁੱਦਾ ਕਿਉਂ ਨਹੀਂ ਲਿਆਏ ਉਹਦੇ ਵਿੱਚ? ਇਸ ਕਰਕੇ ਇਹ ਇਹ ਕਹਿ ਕੇ ਨਹੀਂ ਤੁਸੀਂ ਕਹਿ ਸਕਦੇ ਕਿ ਜੀ ਮੇਰਾ ਉਹ ਕਸੂਰ ਨਹੀਂ, ਮੈਨੂੰ ਦੱਸਿਆ ਨਹੀਂ।
ਹੂੰ
ਜੇ ਸਾਰੀ ਪਬਲਿਕ, ਪੰਜਾਬ ਦਾ ਪੰਥ ਖੜਾ ਹੋਇਆ ਹੈ, ਤੁਹਾਡੀ ਸਰਕਾਰ ਜਾਮ ਕਰਤੀ ਲਗਾਤਾਰ, ਜੇਕਰ ਬਹਿਬਲ ਕਾਂਡ ਤੋਂ ਬਾਅਦ ਦੀ ਗੱਲ ਕਰਦੇ ਆ, ਤੇ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਦੱਸਿਆ ਨਹੀਂ ਗਿਆ, ਤਾਂ ਲੋਕ ਦੱਸ ਰਹੇ ਸੀ ਤੁਹਾਨੂੰ, ਜੇ ਇਹਨਾਂ ਨੇ ਨਹੀਂ ਦੱਸਿਆ ਤੇ ਉਹਦੇ ਚ ਕੀ ਕਰ ਰਹੇ ਸੀ? ਸਾਨੂੰ ਸਾਰਿਆਂ ਦੀ ਸਹਿਮਤੀ ਸੀ ਨਾ। ਇਹ ਤਾਂ ਪੰਥਕ ਰਿਵੋਲਟ ਦੇ ਕਰਕੇ ਫਿਰ ਮਾਫੀ ਦਾ ਹੁਕਮਨਾਮਾ ਵਾਪਸ ਹੋਇਆ।
ਜੀ।
ਪੰਥਕ ਰਿਵੋਲਟ ਕਰਕੇ ਐਸਜੀਪੀਸੀ ਦੇ ਜਿਹੜੇ ਉਹ ਇਸ਼ਤਿਹਾਰ ਨੇ ਦਿੱਤੇ ਗਏ ਸੀ, ਉਹਨਾਂ ਤੇ ਹੋਇਆ ਕਿ ਗਲਤ ਦਿੱਤੇ ਗਏ ਨੇ ਜੀ, ਇਹ ਨਹੀਂ ਸੀ ਦੇਣੇ ਚਾਹੀਦੇ, ਅੱਗੇ ਨੂੰ ਬੰਦ ਕਰੋ। ਇਹ ਸਾਰਾ ਕੁਝ ਇਸ ਲਈ ਹੋਇਆ।
ਜੀ
ਇਹਦੀ ਇਹ ਜਿਹੜੀ ਨਿੱਟੀ ਗ੍ਰਿਟੀ ਹੁੰਦੀ ਹੈ, ਜਿਹੜੀ ਚਲਾਕੀ ਦਾ ਗੱਲ ਹੈ, ਪਤਲੀ ਗਲੀ ਚ ਨਿਕਲ ਜਾਂਗੇ ਬਾਕੀ ਚੀਜ਼ਾਂ, ਜਦੋਂ ਮਾਮਲਾ ਐਡਾ ਵੱਡਾ ਜਨਤਕ ਸਫੀਅਰ ਦੇ ਵਿੱਚ ਹੁੰਦਾ ਤਾਂ ਇਹ ਨਿਕਲਿਆ ਨਹੀਂ ਜਾਂਦਾ ਮੇਰੇ ਖਿਆਲ। ਔਰ ਸਾਰੇ ਸੱਜਣਾਂ ਨੂੰ ਉਦੋਂ ਵੀ ਜ਼ਿਆਦਾ ਸ਼ਿੱਦਤ ਨਾਲ ਜਾਣਾ ਚਾਹੀਦਾ, ਆਪਣੇ ਆਪ ਹੀ ਜਾਣਾ ਚਾਹੀਦਾ। ਜੇ ਚਲੇ ਗਏ ਤਾਂ ਚੰਗੀ ਗੱਲ ਹੈ, ਨਹੀਂ ਚਲੇ ਗਏ ਤਾਂ ਫਿਰ ਗਿਣ ਗਿਣ ਕੇ ਲੋਕ ਦੂਜੇ ਵੀ ਤਾਂ ਕਹਿਣਗੇ, ਜਿਵੇਂ ਇਹ ਕੁਝ ਦਾ ਨਾਂ ਦੇ ਆਏ ਨੇ, ਤਾਂ ਨਾ ਤਾਂ ਦੂਜਾ ਵੀ ਜਿਹੜਾ ਇੱਕ ਜਾਇਆ ਕਰੂ, ਦੇ ਆਇਆ ਕਰੂਗਾ ਨਾਲ ਵੀ, ਉਹ ਵੀ ਤਾਂ ਸਾਡੇ ਨਾਲ ਸ਼ਾਮਲ ਸੀ ਜੀ, ਇਹ ਵੀ ਉੱਥੇ ਹੈਗਾ ਹੀ ਸੀਗਾ, ਇਹ ਵੀ ਤਾਂ ਗੱਲ ਕਰ ਰਿਹਾ ਸੀਗਾ। ਲੋਕਾਂ ਨੇ ਪੁਰਾਣੀਆਂ ਵੀਡੀਓਜ਼, ਪੁਰਾਣੀਆਂ ਬਾਕੀ ਚੀਜ਼ਾਂ, ਅਕਾਲੀ ਦਲ ਕੋਲ ਤਾਂ ਖੈਰ ਰਿਕਾਰਡ ਵੀ ਪਿਆ ਹੋਣਾ, ਉਹਨਾਂ ਮਤਿਆਂ ਤੇ ਦਸਤਖਤ ਵੀ ਹੋਣਗੇ ਉਹਨਾਂ ਮੀਟਿੰਗਾਂ ਦੇ ਵਿੱਚ, ਤੇ ਉੱਥੇ ਰਾਏ ਵੀ ਸ਼ਾਇਦ ਕੋਈ, ਮੈਨੂੰ ਨਹੀਂ ਪਤਾ ਇਹ ਕਰਦੇ ਨੇ ਕਿ ਨਹੀਂ, ਜਿਹੜੇ ਮਿੰਟਸ ਆਫ ਮੀਟਿੰਗ ਲਿਖਦੇ ਨੇ ਕਿ ਨਹੀਂ, ਪਰ ਕੈਬਨਿਟ ਦੇ ਤਾਂ ਮਿੰਟਸ ਆਫ ਮੀਟਿੰਗ ਲਿਖੇ ਜਾਂਦੇ ਨੇ। ਪੋਲੀਟੀਕਲ ਧਿਰਾਂ ਚੀਜ਼ਾਂ ਦਾ ਸ਼ਾਇਦ ਉਹ ਅਲੱਗ ਇਨਫਾਰਮਲੀ ਵਿਚਾਰ ਕਰਦੇ ਨੇ, ਜਿਹੜੀਆਂ ਸਰਕਾਰੀ ਚੀਜ਼ਾਂ ਨੇ ਉਹਨਾਂ ਦੇ ਤਾਂ ਲਿਖੇ ਹੀ ਜਾਂਦੇ ਨੇ। ਉਹ ਵੀ ਲੋਕ ਸਾਹਮਣੇ ਲਿਆ ਸਕਦੇ ਨੇ ਕੱਲ ਨੂੰ, ਕਿਤੇ ਉਲਟੀ ਬਾਜੀ ਨਾ ਪੈ ਜੇ। ਜਿਹੜੀਆਂ ਚੀਜ਼ਾਂ ਕੀਤੀਆਂ ਹੁੰਦੀਆਂ ਨੇ ਅੱਜ ਦੇ ਦੌਰ 'ਚ ਉਹ ਛੁਪਦੀਆਂ ਨਹੀਂ ਹੁੰਦੀਆਂ, ਕਿਤੇ ਨਾ ਕਿਤੇ ਰਿਕਾਰਡ ਪਈਆਂ ਹੁੰਦੀਆਂ ਨੇ, ਉਹ ਜਾਂ ਲਿਖਤੀ ਜਾਂ ਜ਼ੁਬਾਨੀ, ਉਹ ਆ ਜਾਂਦੀਆਂ ਨੇ ਸਾਹਮਣੇ। ਇਸ ਲਈ ਇਹਦੇ ਤੇ ਜ਼ਰੂਰ ਸੋਚਣਾ ਪਊਗਾ ਸਾਰੀ ਲੀਡਰਸ਼ਿਪ।
ਮੈਂ ਦੇਖ ਰਿਹਾ ਟਾਈਮਜ਼ ਆਫ ਇੰਡੀਆ ਦੇ ਵਿੱਚ ਆਈਪੀ ਸਿੰਘ ਲਿਖਦੇ ਨੇ। ਆਈਪੀ ਸਿੰਘ ਸਿੱਖ ਮਾਮਲਿਆਂ ਦੇ ਐਕਸਪਰਟ ਵਜੋਂ ਵੀ ਦੇਖੇ ਜਾਂਦੇ ਨੇ ਔਰ ਸਿਆਣੇ ਜਰਨਲਿਸਟ ਨੇ। ਜੇ ਮੈਂ, ਕਿਉਂਕਿ ਅਸੀਂ ਤਾਂ ਪਿਛਲੇ ਦਿਨਾਂ 'ਚ ਲਗਾਤਾਰ ਹੀ ਗੱਲ ਕਰ ਰਹੇ ਹਾਂ, ਜੇ ਮੈਂ ਉਹਨਾਂ ਦੀ ਵੀ ਗੱਲ ਨੂੰ ਅੱਗੇ ਵਧਾਵਾਂ ਕਿ ਸ਼ਾਇਦ ਇੰਨੀ ਮੁਸ਼ਕਲ ਸਮਝੀ ਨਹੀਂ ਸੀ ਗਈ ਜਿੰਨੀ ਮੁਸ਼ਕਲ ਬਣ ਗਈ ਆ। ਸੁਖਬੀਰ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਬਾਅਦ ਅਕਾਲੀ ਦਲ ਵੀ ਮੁਸ਼ਕਲ 'ਚ ਫਸ ਗਿਆ ਤੇ ਸੁਖਬੀਰ ਸਿੰਘ ਬਾਦਲ ਨਿਤ ਦਿਨ ਹੋਰ ਜ਼ਿਆਦਾ ਡੂੰਘੇ ਉਤਰਦੇ ਜਾ ਰਹੇ ਨੇ ਮੁਸ਼ਕਲ ਦੇ ਨਜ਼ਰੀਏ ਤੋਂ। ਕਾਫੀ ਟਫ ਲੱਗ ਰਿਹਾ। ਭਾਵੇਂ ਅੱਜ ਜੇ ਮੈਂ ਸੁਨੀਲ ਜਾਖੜ ਨੂੰ ਸੁਣਾ ਤਾਂ ਉਹ ਕਹਿ ਰਹੇ ਨੇ ਕਿ ਇਹ ਸੇਫਟੀ ਵਾਲਵ ਦਾ ਕੰਮ ਕਰਦਾ ਅਕਾਲੀ ਦਲ ਪੰਜਾਬ ਦੇ ਵਿੱਚ, ਸਿੱਖਾਂ ਦੀ ਪਾਰਟੀ ਹੋਣੀ ਚਾਹੀਦੀ। ਉਹਨਾਂ ਨੇ ਕੰਸਿਸਟੈਂਟਲੀ ਇਹ ਸਟੈਂਡ ਪਹਿਲਾਂ ਵੀ ਲਿਆ, ਬਾਰ-ਬਾਰ ਲਿਆ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਜਦੋਂ ਇਹ ਟੁੱਟ ਰਿਹਾ ਸੀ, ਇਹ ਟੁੱਟ ਰਿਹਾ ਸੀ ਗੱਠਜੋੜ ਭਾਜਪਾ ਅਕਾਲੀਆਂ ਦਾ, ਉਦੋਂ ਵੀ ਸੁਨੀਲ ਜਾਖੜ ਸਟੈਂਡ ਲੈ ਰਹੇ ਸੀ ਕਿ ਅਕਾਲੀ ਦਲ ਦਾ ਖੜਾ ਹੋਣਾ ਜ਼ਰੂਰੀ ਆ। ਪਰ ਸੁਖਬੀਰ ਸਿੰਘ ਬਾਦਲ ਜਿਸ ਘੁੰਮਣ ਘੇਰੀ ਚ ਘਿਰ ਗਏ ਨੇ, ਇੱਥੋਂ ਨਿਕਲਣਾ ਟਫ ਲੱਗ ਰਿਹਾ। ਇੱਕ ਟਿੱਪਣੀ ਤੁਹਾਡੀ।
ਇਹਦੇ ਚ ਗਵਰਨਮੈਂਟ ਆਫ ਇੰਡੀਆ ਲੈਵਲ ਤੇ ਵੀ ਬੜੀ ਵਾਰ ਬਾਰ-ਬਾਰ ਪੰਜਾਬ ਬਾਰੇ ਸੋਚਿਆ ਜਾਂਦਾ ਰਿਹਾ। ਇਸੇ ਕਰਕੇ ਲੋਕ ਇਹ ਕਹਿੰਦੇ ਰਹੇ ਨੇ ਕਦੇ ਕਿ ਜਿਹੜੇ ਮੋਡਰੇਟ ਅਕਾਲੀ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੇ ਉਹ ਇਹ ਕੇਂਦਰ ਨਾਲ ਸਹਿਮਤੀ ਨਾਲ ਚੱਲਦੇ ਨੇ, ਪਰ ਕੇਂਦਰ ਨੂੰ ਇਹ ਪਤਾ ਕਿ ਇਸ ਜਿਹੜਾ ਮਿਨੋਰਟੀ ਦੀ ਮੈਜੋਰਟੀ ਵਾਲਾ ਸੂਬਾ ਹੈ, ਇੱਥੇ ਜੇ ਸੈਟੀਸਫੈਕਸ਼ਨ ਤਾਂ ਜਿਹੜੇ ਰਾਜ ਬਦਲਦਾ ਰਹੇ, ਘੱਟੋ ਘੱਟ ਇਹਨਾਂ ਕੋਲ ਵੀ ਇੱਕ ਵਾਰ ਆ ਗਿਆ, ਦੂਜੇ ਕੋਲ ਇੱਕ ਵਾਰ ਆ ਗਿਆ, ਚੱਲਦਾ ਰਹੇ ਤਾਂ ਸਥਿਤੀ ਬੈਲੈਂਸਡ ਬਣੀ ਰਹਿੰਦੀ ਹੈ।
ਹੂੰ
ਨਹੀਂ ਹਾਲਤ ਖਰਾਬ ਹੋਣ ਦੇ ਚਾਂਸ ਲਗਾਤਾਰ ਬਣੇ ਰਹਿੰਦੇ ਨੇ।
ਜੀ
ਤੇ ਉਹ ਸਾਰੇ ਮਾਮਲੇ ਦੇ ਵਿੱਚ ਇਹ ਇੱਕ ਸਟ੍ਰੈਟਜੀ ਦਾ ਹਿੱਸਾ ਰਹੀ ਹੈ ਯੂਨੀਅਨ ਗਵਰਨਮੈਂਟ ਤੋਂ ਲੈ ਕੇ ਲਗਾਤਾਰਤਾ ਦੇ ਵਿੱਚ ਹੀ ਜੇਕਰ ਦੇਖਿਆ ਜਾਏ। ਪਰ ਹੁਣ ਹਾਲਾਤ ਹੋਰ ਹੋ ਗਏ ਨੇ, ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਪੰਜਾਬ ਦਾ ਜਿਹੜੇ ਲੋਕ ਨੇ ਜਾਂ ਜਿਹੜਾ ਪੰਥਕ ਸੈਕਸ਼ਨ ਹੈ, ਉਹਦੇ ਉਹਦਾ ਭਰੋਸਾ ਹੀ ਆਪਣੀ ਧਿਰ ਤੋਂ ਉੱਠ ਚੁੱਕਿਆ ਅਸਲ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਦ ਉਹਦਾ ਭਰੋਸਾ ਉੱਠ ਜੇ ਤਾਂ ਕੇਂਦਰ ਵੀ ਜ਼ੋਰ ਲਾ ਲੇ, ਸਰਕਾਰ ਕਿਵੇਂ ਬਣਾਊਗੀ? ਧੱਕੇ ਨਾਲ ਹੱਥ ਫੜ ਕੇ ਤਾਂ ਵੋਟ ਨਹੀਂ ਪਵਾ ਸਕਦੀ। ਜੇ ਚਾਹੂਗੀ ਵੀ ਜਿੰਨਾ ਚਿਰ ਭਰੋਸੇਯੋਗਤਾ ਬਹਾਲ ਨਹੀਂ ਹੁੰਦੀ ਓਨਾ ਚਿਰ।
ਹੂੰ
ਇਸ ਕਰਕੇ ਇਹ ਚੀਜ਼ਾਂ ਬਹੁਤ ਮਾਅਨੇ ਰੱਖਦੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਸਤਾਰਾਂ ਤੋਂ ਲੈ ਕੇ ਉੱਨੀ, ਉੱਨੀ ਤੋਂ ਬਾਈ, ਬਾਈ ਤੋਂ ਚੌਵੀ, ਜਿਹੜੀਆਂ ਵੀ ਚੀਜ਼ਾਂ ਸਾਡੇ ਸਾਹਮਣੇ ਦਿਖ ਰਹੀਆਂ ਨੇ, ਉਹ ਲਗਾਤਾਰ ਕ੍ਰੈਡੀਬਿਲਟੀ ਦੀਆਂ ਚੀਜ਼ਾਂ ਨੇ। ਇਸੇ ਲਈ ਇਹ ਜ਼ੋਰ ਲਾਇਆ ਜਾ ਰਿਹਾ ਵੀ ਅਕਾਲੀ ਦਲ ਆਪਣੇ ਅੰਦਰੋਂ ਆਪਣੇ ਗੁਨਾਹ, ਆਪਣੀਆਂ ਗਲਤੀਆਂ ਮਨਵਾ ਕੇ ਪੰਥ ਦੇ ਸਾਹਮਣੇ ਫਿਰ ਕੋਈ ਆਵੇ, ਜਾਂ ਉਹ ਲੀਡਰਸ਼ਿਪ ਪ੍ਰਵਾਨ ਨਹੀਂ ਹੁੰਦੀ, ਕੋਈ ਨਵੀਂ ਲੀਡਰਸ਼ਿਪ ਆਵੇ। ਇਹ ਤਾਂ ਸਾਰੇ ਲੋਕ ਹੀ ਕਹਿੰਦੇ ਨੇ ਕਿ ਅਕਾਲੀ ਦਲ ਬਿਨਾਂ ਗੁਜ਼ਾਰਾ ਨਹੀਂ ਹੈ। ਅਕਾਲੀ ਦਲ ਵਰਗੀ ਇੱਕ ਪਾਰਟੀ ਜਿਹੜੀ regional party, regional party with with ਪੰਥਕ ਮੁਹਾਵਰਾ, ਕੱਲਾ ਰੀਜਨਲ ਪਾਰਟੀਆਂ ਤਾਂ ਹੋਰ ਵੀ ਬਹੁਤ ਹੋ ਜਾਂਦੀਆਂ ਨੇ ਜੀਓਗ੍ਰਾਫਿਕਲੀ ਰੀਜਨਲ ਪਾਰਟੀਆਂ ਦਾ, ਜੇਕਰ ਉਹ ਨਹੀਂ ਹੈ ਤਾਂ ਪੰਜਾਬ ਦਾ ਇੱਕ ਸੈਂਟੀਮੈਂਟ ਹੈ ਆਪਣਾ, ਉਹਨੂੰ ਰਿਪਰੈਜ਼ੈਂਟ ਨਹੀਂ ਕਰ ਸਕਦੀਆਂ ਦੂਜੀਆਂ ਧਿਰਾਂ, ਜਿੰਨਾ ਮਰਜ਼ੀ ਜ਼ੋਰ ਲਾ ਕੇ ਵੀ ਕਰਨਗੀਆਂ। ਉਹਨਾਂ ਦੀਆਂ ਆਪਣੀਆਂ ਸੀਮਾਵਾਂ ਨੇ, ਆਪਣੀਆਂ ਇੱਕ ਹੱਦਬੰਦੀਆਂ ਨੇ, ਤੇ ਉਹ ਉਹਦੇ ਵਿੱਚੋਂ ਨਵਾਂ ਕੀ ਨਿਕਲੂਗਾ ਉਹ ਅਲੱਗ ਗੱਲ ਹੈ।
ਜੀ
ਜੇ ਜਾਖੜ ਹੋਣੀ ਵੀ ਜਾਂ ਬਾਕੀ ਵੀ ਕਹਿੰਦੇ ਨੇ, ਉਹ ਮੇਰੇ ਖਿਆਲ ਹੈ ਉਹਨਾਂ ਨੂੰ ਪੰਜਾਬ ਦੀ ਜਿਹੜੀ ਨਬਜ ਦਾ ਪਤਾ ਹੈ, ਤੇ ਇਹਦੇ ਚੋਂ ਲਗਾਤਾਰਤਾ ਦੇ ਵਿੱਚ ਜੇਕਰ ਕੋਈ ਗੱਲ ਕਰਦੇ ਨੇ ਤਾਂ ਉਹ ਉਹੋ ਜਿਹੀ ਗੱਲ ਹੈ। ਹਾਂ, ਲੀਡਰਸ਼ਿਪ ਦਾ ਇਹ ਕ੍ਰਾਈਸਿਸ ਹੈ।
ਜੀ
ਵੈਸੇ ਜ਼ਰੂਰ ਹੈ ਕਿ ਜਦੋਂ ਲੀਡਰਸ਼ਿਪ ਤੇ ਇਹੋ ਜਿਹੇ ਦੋਸ਼ ਲੱਗਣ ਤਾਂ ਦਬਾਵਾ ਦੁਬਾਰਾ ਰਿਵਾਈਵਲ ਥੋੜਾ ਜਿਹਾ ਹੁੰਦਾ ਤਾਂ ਮੁਸ਼ਕਲ ਹੀ ਹੈ ਉਸ ਲੈਵਲ ਦੇ ਉੱਤੇ ਜਾ ਕੇ ਭਰੋਸਾ ਬਿਲਡ ਕਰਨ ਲਈ। ਹਾਂ, ਕੁਝ ਸਾਲ ਲੰਘ ਗਏ, ਕੁਝ ਸਮਾਂ ਲੰਘ ਕੇ ਉਹ ਓਨਾ ਹੀ ਕੰਮ ਕਰਨ ਆਪਣੇ ਤਰੀਕੇ ਨਾਲ। ਜੇ ਤਾਂ ਸਾਡੇ ਰਿਵਾਜ ਇਹ ਹੈ ਵੀ ਜੇ ਤਾਂ ਪ੍ਰਧਾਨ ਬਣਾਉਂਦੇ ਹੋ ਜਾਂ ਚੀਫ ਮਿਨਿਸਟਰ ਬਣਾਉਂਦੇ ਹੋ ਫਿਰ ਤਾਂ ਮੈਂ ਹੈਗਾ। ਇਹ ਬਹੁਤ ਲੀਡਰਾਂ 'ਚ ਹੈ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਲੀਡਰ ਆਫ ਆਪੋਜੀਸ਼ਨ ਵੀ ਬਣਾ ਦਿਓ ਤੁਸੀਂ, ਉਹ ਨਹੀਂ ਸੀ ਆਉਂਦੇ ਵਿਧਾਨ ਸਭਾ 'ਚ, ਜੇ ਚੀਫ ਮਿਨਿਸਟਰ ਬਣਾਉਂਦੇ ਹੋ ਮੈਂ ਆਉਂਗਾ, ਨਹੀਂ ਤਾਂ ਮੈਂ ਨਹੀਂ ਆਉਂਗਾ। ਇਹ ਆਮ ਇੱਕ ਉਹ ਹੁੰਦੀ ਹੈ। ਨਵਜੋਤ ਸਿੰਘ ਸਿੱਧੂ ਨੇ, ਉਹ ਕਹਿੰਦੇ ਪ੍ਰਧਾਨ ਬਣਾਉਂਦੇ ਹੋ ਜਾਂ ਚੀਫ ਮਿਨਿਸਟਰ ਦਾ ਕੈਂਡੀਡੇਟ ਮੈਂ ਆਉਂਦਾ ਤੇ ਨਹੀਂ ਤਾਂ ਮੈਂ ਚੱਲਿਆ। ਬਹੁਤ ਲੋਕਾਂ 'ਚ ਹੈ ਜਿਹੜੇ ਲੀਡਰ ਜਿਨ੍ਹਾਂ ਨੂੰ ਲੋਕ ਪਸੰਦ ਵੀ ਕਰਦੇ ਰਹੇ, ਤੇ ਇਹ ਇੱਕ ਟਾਈਪ ਦੀ ਗੱਲ ਹੈ। ਔਰ ਜੇ ਸੁਖਬੀਰ ਸਿੰਘ ਬਾਦਲ ਵੀ ਸ਼ੁਰੂ ਤੋਂ ਇਹ ਕਹਿੰਦੇ ਕਿ ਮੈਂ ਪ੍ਰਧਾਨਗੀ ਤੋਂ ਦਿੱਤਾ ਅਸਤੀਫਾ, ਮੈਂ ਚੱਲੂੰਗਾ ਪੰਜਾਬ ਦੇ ਲੋਕਾਂ 'ਚ, ਮੈਂ ਪੰਥ ਤੋਂ ਜਾ ਜਾ ਕੇ ਸੁਣੂੰਗਾ ਕਿ ਮੇਰੇ ਬਾਰੇ ਕੀ ਹੈ ਅਸਲ 'ਚ, ਮੈਂ ਜਿੰਨੀ ਕੁ ਮੇਥੋਂ ਸਪਸ਼ਟੀਕਰਨ ਦਿੱਤਾ ਗਿਆ ਮੈਂ ਦੇਊਂਗਾ, ਜੋ ਮੈਨੂੰ ਸਜ਼ਾ ਲਾਉਣਗੇ ਮੈਂ ਉਹ ਸਜ਼ਾ ਦੇਊਂਗਾ।
ਹੂੰ
ਤਾਂ ਕੁਝ ਸਮੇਂ ਬਾਅਦ ਰਿਵਾਈਵਲ ਦੀ ਸੰਭਾਵਨਾ ਹੁੰਦੀ ਆ। ਪਰ ਜੇ ਤੇ ਤੁਸੀਂ ਕਹੋਗੇ ਨਹੀਂ ਮੈਂ ਆਪਣੇ ਢੰਗ ਨਾਲ ਹੀ ਕਰੂੰਗਾ, ਮੈਨੂੰ ਸਭ ਪਤਾ ਹੈ, ਪੰਥ ਤਾਂ ਕਿਧਰੇ ਜਾਏ ਪੰਥ ਨੂੰ ਓਨਾ ਨਹੀਂ ਪਤਾ, ਉਹ ਗੁੰਮਰਾਹ ਹੋ ਗਏ, ਗੁੰਮਰਾਹ ਹੋ ਕੇ ਅਕਾਲੀ ਦਲ ਨੂੰ ਛੱਡ ਰਹੇ ਨੇ, ਉਹ ਅਪਰੋਚ ਹੈ ਜਿਹੜੀ, ਉਹ ਅਪਰੋਚ ਰਿਵਾਈਵਲ ਦੇ ਰਾਹ ਚ ਰੋੜਾ ਬਣੇਗੀ। ਇਹ ਨਹੀਂ ਕਿ ਰਿਵਾਈਵਲ ਹੋ ਨਹੀਂ ਸਕਦਾ, ਰਿਵਾਈਵਲ ਕੁਰਬਾਨੀ ਤੇ ਤਪੱਸਿਆ ਦੇ ਰਸਤੇ ਰਾਹੀਂ ਇਹ ਤੋਂ ਬਾਅਦ ਕਈ ਵਾਰ ਹੋ ਸਕਦਾ।
ਜੀ ਜੀ
ਮਾਸਟਰ ਤਾਰਾ ਸਿੰਘ ਦੇ ਵੀ ਦੋ ਤਿੰਨ ਵਾਰ ਰਿਵਾਈਵਲ ਵੀ ਹੋਇਆ, ਪਹਿਲਾਂ ਵੱਡੇ ਲੀਡਰ ਸੀ, ਉਹਨਾਂ ਦੇ ਕੱਦ ਤਾਂ ਨਹੀਂ ਮੈਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਕੋਈ ਉਸ ਲੈਵਲ ਦੇ ਕੱਦ ਦੇ ਬੰਦੇ ਨੇ, ਮਾਸਟਰ ਜੀ ਵੀ ਇੱਕ ਦੋ ਵਾਰ ਰੁੱਸ ਕੇ ਚਲੇ ਜਾਂਦੇ ਸੀ ਵੀ ਨਹੀਂ ਮੰਨਦੇ, ਤੇ ਕਈ ਫਿਰ ਦੁਬਾਰਾ ਆ ਕੇ ਵੀ ਪੰਥ ਦਾ ਨੁਕਸਾਨ ਨਾ ਹੋ ਜੇ, ਫਿਰ ਕੋਈ ਬੁਲਾਇਆ, ਇਹ ਘਟਨਾਵਾਂ ਵਾਪਰੀਆਂ ਨੇ ਕਈ ਵਾਰ ਜਿਹੜੀਆਂ ਉਸ ਪੱਧਰ ਦੇ, ਪਰ ਉਹਨਾਂ ਦੀ ਬੇਭਰੋਸਗੀ ਨਹੀਂ ਸੀ ਉਹਨਾਂ ਵਾਲੇ ਪੰਥ ਨੂੰ ਹੋਈ ਕਦੇ ਨਾ, ਰਿਸਪੈਕਟ ਦੀ ਗੱਲ ਸੀ, ਔਰ ਉਹ ਉਸ ਲੈਵਲ ਦੇ ਉੱਤੇ ਆਉਂਦੇ ਸੀ ਤੇ ਨਾ ਉਹਨਾਂ ਤੇ ਕੋਈ ਨਿੱਜੀ ਦੋਸ਼ ਨਾ ਕੋਈ ਗੱਲ ਇਹੋ ਜਿਹੀ ਤਾਂ ਕੁਝ ਨਹੀਂ ਸੀ ਕਦੇ, ਔਰ ਬੇਬਾਕੀ ਨਾਲ ਆਪਣੀ ਗੱਲ ਕਰਦੇ ਸੀ।
ਜੀ
ਤੇ ਹੁਣ ਉਹ ਮੋਰਲ ਅਥਾਰਟੀ ਹੋ ਗਈ ਹੈ ਅਸਲ, ਉਹ ਮੋਰਲ ਅਥਾਰਟੀ ਇੱਕ ਸਮਾਂ ਮੰਗਦੀ ਹੈ, ਤਿਆਗ ਮੰਗਦੀ ਹੈ, ਕੁਰਬਾਨੀ ਮੰਗਦੀ ਹੈ, ਹਿਸਟਰੀ 'ਚ ਹੋਏ ਗਲਤੀਆਂ ਦਾ ਪਸ਼ਚਾਤਾਪ ਮੰਗਦੀ ਹੈ, ਫਿਰ ਰਿਵਾਈਵਲ ਹੋ ਸਕਦਾ, ਉਦੋਂ ਬਿਨਾਂ ਰਿਵਾਈਵਲ ਸੰਭਵ ਨਹੀਂ ਹੁੰਦਾ ਬਹੁਤੀ।
ਮੈਂ ਬਕੌਲ ਆਈਪੀ ਸਿੰਘ ਦੀ ਜੇ ਗੱਲ ਕਰਾਂ ਵੀ ਕਦੇ ਮੰਨਿਆ ਜਾਂਦਾ ਸੀਗਾ ਕਿ ਸ਼੍ਰੋਮਣੀ ਕਮੇਟੀ ਔਰ ਸਿੰਘ ਸਾਹਿਬ ਵੀ ਅਸਰ ਕਬੂਲਦੇ ਨੇ, ਸ਼੍ਰੋਮਣੀ ਕਮੇਟੀ ਤਾਂ ਸਿੱਧਿਓ ਹੀ ਇਹ ਮੰਨਿਆ ਜਾਂਦਾ ਸੀ ਕਿ ਦਖਲ ਹੁੰਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਹੀ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦਾ ਹੀ ਆਪਣਾ ਪ੍ਰਧਾਨ ਹੁੰਦਾ, ਜਿਹਨੂੰ ਅਕਾਲੀ ਦਲ ਦਾ ਪ੍ਰਧਾਨ ਨਿਰਧਾਰਤ ਕਰਦਾ, ਸੋ ਬਾਹਰ ਜਾਣ ਦੀ ਤਾਂ ਗੱਲ ਹੀ ਨਹੀਂ ਸੀ। ਲੇਕਿਨ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਮੰਨਿਆ ਜਾਂਦਾ ਰਿਹਾ ਕਿ ਅਸਰ ਤਾਂ ਆ ਹੀ ਜਾਂਦਾ ਸੀਗਾ। ਇਸ ਵਾਰੀ ਹਾਲਾਤ ਇਹ ਬਣ ਗਏ ਕਿ ਇਹ ਅਸਰ ਹੋਣ ਦੇ ਬਾਵਜੂਦ ਵੀ ਅਸਰ ਦਿਸਣਾ ਨਹੀਂ ਚਾਹੀਦਾ, ਦੋਵੇਂ ਧਿਰੀਂ ਇਹ ਅਣਸਰ ਦੀ ਲੋੜ ਬਣ ਗਈ ਹੈ। ਹੁਣ ਸਭ ਕੁਝ ਉਸੇ ਹੀ ਤਰ੍ਹਾਂ ਪਹਿਲੇ ਦੀ ਤਰ੍ਹਾਂ ਹੀ ਹੋਣ ਦੇ ਬਾਵਜੂਦ ਕਿ ਅਕਾਲੀ ਦਲ ਦੇ ਕੋਲ ਹੀ ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਕਮੇਟੀ ਹੀ ਜਥੇਦਾਰਾਂ ਨੂੰ ਅਪੁਆਇੰਟ ਕਰਦੀ ਹੈ ਤੇ ਉਹਨਾਂ ਦਾ ਧਿਆਨ ਰੱਖਦੀ ਹੈ, ਤੇ ਫੇਰ ਵੀ ਇੱਕ ਡਿਸਟੈਂਸ ਆ, ਇੱਕ ਵਿੱਥ ਆ, ਔਰ ਇਹ ਵਿੱਥ ਨੇ ਜਿਹੜਾ ਇਹ ਤਨਖਾਹੀਆ ਕਰਾਰ ਦੇਣ ਵਾਲੀ ਗੱਲ ਆ। ਤੇ ਇਸ ਤੋਂ ਬਾਅਦ ਹੁਣ ਜਿਹੜਾ ਫੈਸਲਾ ਆਉਣਾ, ਜਿਹਦੇ ਬਾਰੇ ਅਜੇ ਅਨਿਸ਼ਚਿਤਤਾ, ਜਿਹਦੇ ਬਾਰੇ ਕੁਝ ਨਹੀਂ ਪਤਾ, ਜੇਕਰ ਕ੍ਰੈਡੀਬਿਲਟੀ ਨੂੰ ਦੇਖੀਏ, ਇਸ ਵੇਲੇ ਸਿੰਘ ਸਾਹਿਬਾਨ ਲਈ ਇਹ ਬੜੀ ਮੁਸ਼ਕਲ ਹੋ ਗਈ ਆ ਕਿ ਉਹ ਅਕਾਲ ਤਖਤ ਸਾਹਿਬ ਨੂੰ, ਉਹ ਆਪਣੀ ਇਮੇਜ ਨੂੰ, ਉਹ ਅਕਾਲੀ ਦਲ ਨੂੰ ਵੀ ਜੋ ਲੋੜ ਹੈ ਤੇ ਇਹ ਫੈਸਲੇ ਕਰਨੇ ਪੈਣੇ ਆ, ਜਾਂ ਡਿਲੇ ਲੰਬੀ ਹੋ ਜੂ ਜਾਂ ਇਹ ਸਖਤ ਫੈਸਲੇ ਆਉਣਗੇ। ਇਸ ਤੋਂ ਬਿਨਾਂ ਦੋਵਾਂ ਧਿਰਾਂ ਨੂੰ ਹੀ ਨੁਕਸਾਨ ਹੈ, ਕ੍ਰੈਡੀਬਿਲਟੀ ਸੰਸਥਾਵਾਂ ਦੀ ਔਰ ਅਕਾਲੀ ਦਲ ਦੇ ਉੱਤੇ ਆਉਂਦੇ ਦੋਸ਼ ਜਿਹੜੇ ਆ ਕਿ ਸਭ ਕੁਝ ਰਲ ਕੇ ਚੱਲਦਾ ਹੈ। ਸੋ ਇਹ ਇਹ ਨੁਕਤਾ ਮੈਨੂੰ ਕਾਫੀ ਅਹਿਮ ਲੱਗ ਰਿਹਾ।
ਨਹੀਂ, ਉਹ ਹੈ ਰੌਲਾ ਇਹ ਨਹੀਂ ਕਿ ਜਿਹੜੇ ਪਹਿਲਾਂ ਨਹੀਂ, ਪਹਿਲਾਂ ਅਕਾਲੀ ਦਲ ਦਾ ਜਦੋਂ ਕਦੇ ਵੀ ਕੋਈ ਟੁੱਟ ਪਈ ਹੈ, ਫੁੱਟ ਪਈ ਹੈ, ਕੋਈ ਸੰਕਟ ਆਏ ਨੇ, ਇਹ ਬਿਲਕੁਲ ਕੁਆਲਿਟੇਟਿਵ ਫਰਕ ਹੈ ਇਸ ਸੰਕਟ ਦਾ। ਉਹ ਹੋਰ ਤਰ੍ਹਾਂ ਦੇ ਸੰਕਟ ਸੀ, ਉਹਦਾ ਸੰਕਟ ਲੀਡਰਸ਼ਿਪ ਦਾ ਕਲੈਸ਼ ਆ ਗਿਆ, ਕਦੇ ਕੁਝ ਆ ਗਿਆ, ਪਰ ਉਦੋਂ ਅਕਾਲੀ ਦਲ ਤੇ ਉਹਦੀ ਉਸ ਸਮੁੱਚੀ ਲੀਡਰਸ਼ਿਪ ਤੇ ਲੋਕਾਂ ਦਾ ਭਰੋਸਾ ਉੱਠ ਗਿਆ। ਲੋਕ ਉਹਨਾਂ ਨੂੰ ਪੰਥ ਵਿਰੋਧੀ ਕਹਿਣ ਲੱਗ ਗਏ, ਲੋਕ ਉਹਨੂੰ ਇਹ ਕਹਿਣ ਲੱਗ ਗਏ ਕਿ ਤੁਸੀਂ ਤਾਂ ਜੀ ਕਿਸੇ ਗੱਲ ਦੇ ਜੋਗੇ ਹੈ ਨਹੀਂ, ਲੀਡ ਨਹੀਂ ਕਰ ਸਕਦੇ।
ਹੂੰ
ਇਹ ਨਹੀਂ ਹੋਇਆ ਕਦੇ ਵੀ। ਔਰ ਈਵਨ ਜਦੋਂ ਜਿਹੜੀ ਖਾੜਕੂ ਮੂਵਮੈਂਟ ਵੇਲੇ ਵੀ ਅਕਾਲੀ ਦਲ ਦੇ ਲੀਡਰ ਜੇਲ੍ਹ ਜਾਂਦੇ ਸੀ, ਇੱਕ ਲੈਵਲ ਦਾ ਉਧਰ ਪਸੰਦਗੀ ਹੋ ਗਈ, ਉਧਰ ਨਾ ਪਸੰਦਗੀ ਹੋ ਗਈ, ਪਰ ਉਹ ਨਾ ਪਸੰਦਗੀ ਇਸ ਪੱਧਰ ਦੀ ਨਹੀਂ ਸੀ ਕਿ ਇਹ ਕਿਹਾ ਜਾਏ ਕਿ ਉਹਨਾਂ ਨੂੰ ਕਿ ਤੁਸੀਂ ਤਾਂ ਆਪ ਹੀ ਪੰਥ ਵਿਰੋਧੀ ਹੋ। ਨਾ ਤਾਂ ਉਹਨਾਂ ਦਿਨਾਂ ਦੇ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਦਾ ਇਹੋ ਜਿਹੇ ਮਾਮਲੇ ਤੇ ਕੋਈ ਇਹੋ ਜਿਹਾ ਇਲਜ਼ਾਮ ਸੀ ਜਿਹੜੇ ਉਹਦੀ ਕੋਰ ਗੱਲ ਹੁੰਦੀ ਹੈ, ਨਾ ਈਵਨ ਕਿਸਾਨੀ ਦਾ ਮਾਮਲਾ ਸੀ ਕਿ ਉਹ ਕੋਰ ਦੇ ਖਿਲਾਫ ਖੜੇ ਹੁੰਦੇ ਸੀ, ਨਾ ਉਹ ਉਹ ਸਾਰੇ ਮਾਮਲੇ ਦੇ ਵਿੱਚ ਉਦੋਂ ਬਾਅਦ ਜਿਹੜਾ ਜਿਹੜੇ ਬੰਦਿਆਂ ਨੇ ਸਿੱਖ ਮੁੰਡੇ ਮਾਰੇ ਹੁਣ ਉਹਨਾਂ ਨੂੰ ਉੱਚੀਆਂ ਪਦਵੀਆਂ ਦੇਣ ਦਾ ਮਾਮਲਾ ਸੀ। ਇਹਨਾਂ ਗੱਲਾਂ ਦੇ ਖਿਆਲ ਰੱਖੇ ਜਾਂਦੇ ਸੀ ਇਹ ਤੋਂ ਪਹਿਲਾਂ। ਇਹ ਹੁਣ ਬਹੁਤ ਮਾਮਲੇ ਇਹੋ ਜਿਹੇ ਹੋ ਗਏ ਨੇ ਜਿਹੜੇ ਕੁਆਲਿਟੇਟਿਵਲੀ ਫਰਕ ਹੈ। ਜਦੋਂ ਪਹਿਲਾਂ ਫੁੱਟਾਂ ਪਈਆਂ ਨੇ, ਉਹਦੇ ਚ ਮੈਜੋਰਿਟੀ ਫੁੱਟਾਂ ਉਦੋਂ ਪਈਆਂ ਨੇ ਜਦੋਂ ਅਕਾਲੀ ਦਲ ਸੱਤਾ ਸੀ
ਜੀ,
ਔਰ ਉਹ ਸੱਤਾ ਕੋਲ ਬਹੁਤ ਕੁਝ ਹੁੰਦਾ, ਹੁਣ ਸੱਤਾ ਦੇ ਨੇੜੇ ਤੇੜੇ ਵੀ ਨਹੀਂ ਹੈ। ਦੂਜੀ ਗੱਲ, ਉਹ ਉਦੋਂ ਪਈਆਂ ਨੇ ਜਦੋਂ ਅਕਾਲੀ ਦਲ ਕੋਲ ਸਟਾਲਵਰਡ ਲੀਡਰ ਸੀ ਜਿਨ੍ਹਾਂ ਦਾ ਨੈਸ਼ਨਲ ਲੈਵਲ ਤੇ ਵੀ ਲੋਕ ਮਦਦ ਕਰਦੇ ਸੀ। ਔਰ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਐਸਜੀਪੀਸੀ ਖੁਹਾਉਣੀ ਚਾਹੀ ਸੀ ਲਗਾਤਾਰ, ਉਦੋਂ ਡਾਕਟਰ ਮਨਮੋਹਨ ਸਿੰਘ ਤੇ ਸੋਨੀਆ ਗਾਂਧੀ ਦੇ ਦਖਲ ਦੇ ਨਾਲ ਐਸਜੀਪੀਸੀ ਬਚ ਗਈ ਸੀ ਉਸ ਲੈਵਲ ਦੇ ਉੱਤੇ। ਹੁਣ ਦੇ ਅਕਾਲੀ ਦਲ ਦੇ ਕੋਲ, ਹੁਣ ਦੀਆਂ ਸੰਸਥਾਵਾਂ ਦੇ ਕੋਲ, ਐਸਜੀਪੀਸੀ ਹੋਵੇ ਚਾਹੇ ਕੋਲ, ਉਹਨਾਂ ਨੂੰ ਤਾਂ ਪ੍ਰਾਈਮ ਮਿਨਿਸਟਰ ਛੱਡੋ, ਹੋਮ ਮਿਨਿਸਟਰ ਸਾਰਾ ਕੋਈ ਟਾਈਮ ਦੇਣ ਲਈ ਤਿਆਰ ਨਹੀਂ ਹੈ।
ਹੂੰ
ਇਹ ਕੁਆਲਿਟੇਟਿਵ ਫਰਕ ਹੈ, ਇਹ ਕੋਈ ਨਾਰਮਲ ਗੱਲ ਦੇ ਨਾਲ ਆਇਆ ਨਹੀਂ ਵੀ ਹੁਣ ਕੋਈ ਖਾਸ ਉਹ ਜਿਹਾ ਹੋ ਗਿਆ। ਇੱਧਰਲੀ ਸਾਈਡ ਐਡੀ ਕਮਜ਼ੋਰ ਹੋ ਗਈ ਹੈ ਤਾਂ ਉਹ ਇੰਪੈਕਟ ਜਥੇਦਾਰੀ ਤੇ ਨਹੀਂ ਦਿਖਾਈ ਦੇ ਰਿਹਾ, ਤਾਂ ਉਹ ਇੰਪੈਕਟ ਐਸਜੀਪੀਸੀ ਤੇ ਉਹਨਾਂ ਦਿਖਾਈ ਨਹੀਂ ਦੇ ਰਿਹਾ।
ਜੀ,
ਤੇ ਜੇ ਉਧਰ ਇਹ ਪਾਵਰ ਐਵੇਂ ਰਹਿੰਦੀ ਹੈ ਫਿਰ ਇੰਪੈਕਟ ਉਸੇ ਤਰ੍ਹਾਂ ਦਿਖਾਈ ਦਿੰਦਾ ਜਿਹੜਾ ਇੰਪੈਕਟ ਉਸ ਲੈਵਲ ਤੇ ਦਿਖਾਈ ਦਿੰਦਾ ਸੀ।
ਹੂੰ
ਇਸ ਲਈ ਇਹ ਬਹੁਤ ਵੱਡੇ ਫਰਕ ਦੇ ਵਿੱਚੋਂ ਉੱਭਰ ਨੇ। ਜਿਹੜੇ ਲੋਕ ਉਵੇਂ ਹੀ ਗੱਲ ਕਰਦੇ ਨੇ ਨਾ ਵੀ ਸ਼ਾਇਦ ਇਸੇ ਤਰੀਕੇ ਨਾਲ ਚੱਲ ਜੂਗਾ, ਉਸੇ ਤਰੀਕੇ ਨਾਲ ਨਹੀਂ। ਇਹ ਇਕੱਲਾ ਮਾਤਰਾ ਦਾ ਫਰਕ ਨਹੀਂ, ਇਹ ਗੁਣਾਤਮਕ ਫਰਕ ਹੈ, ਵੱਡੇ ਪੱਧਰ ਤੇ ਫਰਕ ਹੈ। ਔਰ ਇਸੇ ਲਈ ਉਹਨੂੰ ਉਹ ਪ੍ਰੋਬਲਮ ਨੂੰ ਜੇ ਉਸ ਐਂਗਲ ਤੋਂ ਨਹੀਂ ਵਾਚਿਆ ਜਾਂਦਾ ਤਾਂ ਇਹ ਗੱਲ ਹੱਲ ਇਸੇ ਕਰਕੇ ਹੱਲ ਹੋਣ ਵਾਲੀ ਨਹੀਂ ਲੱਗਦੀ ਉਸ ਪੁਰਾਣੇ ਤਰੀਕੇ ਨਾਲ।
ਜੀ ਹਾਂ, ਨਹੀਂ ਤੇ ਸ਼ੁਰੂ 'ਚ ਮੰਨਿਆ ਜਾ ਰਿਹਾ ਸੀ ਕਿ ਲਾਈਟਲੀ ਜਿਹਾ ਕਿ ਜਾਓ ਅਕਾਲ ਤਖਤ ਸਾਹਿਬ ਤੇ ਇੱਕ ਵਾਰੀ ਵਿਧੀਵਤ ਮਾਫੀ ਹੋ ਜੇ, ਕੁਦਰਤੀ ਆ ਲੋਕਾਂ ਦੇ ਵਿੱਚ ਚਲੇ ਜਾਊਗਾ ਕਿ ਮਾਫੀਆਂ ਮੰਗ ਲੀਆਂ, ਦੋ ਤਿੰਨ ਵਾਰੀ ਤਾਂ ਆਪ ਵੀ ਇਸੇ ਕਰਕੇ ਕਰ ਲਿਆ, ਕੋਈ ਅਸਰ ਨਹੀਂ ਪਿਆ। ਇਸ ਵਾਰੀ ਮਾਮਲਾ ਇੰਨਾ ਕੁ ਜ਼ਿਆਦਾ ਇੰਨਾ ਕੁ ਜ਼ਿਆਦਾ ਸੰਘਣਾ ਤੇ ਡੂੰਘਾ ਹੋ ਗਿਆ, ਇਹਦੇ ਚੋਂ ਉੱਭਰਨਾ ਓਨਾ ਸੌਖਾ ਨਹੀਂ। ਤਨਖਾਹੀਆ ਸ਼ਬਦ ਇੱਕ ਤੁਹਾਡੇ ਨਾਲ ਤਾਂ ਉਮਰ ਵੀ ਚੱਲ ਜਾਂਦਾ ਕਿਸੇ ਵੇਲੇ ਵੀ, ਤੋਂ ਇਹਨਾਂ ਨੂੰ ਤਾਂ ਜੀ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਇਹ ਤਾਂ ਦੋਸ਼ੀ ਪਾਏ ਗਏ ਸੀ। ਇਹ ਚੀਜ਼ ਉਮਰ ਭਰ ਲੱਥਦੀ ਨੀ ਗੀ। ਜਦੋਂ ਤੁਸੀਂ ਐਕਸੈਪਟ ਕਰ ਲੈਂਦੇ ਹੋ ਚੀਜ਼ਾਂ ਨੂੰ, ਮੰਨ ਲੈਂਦੇ ਹੋ। ਸਮਾਨਾਂਤਰ ਕੇਸ ਵੀ ਚੱਲ ਰਹੇ ਨੇ ਅਦਾਲਤਾਂ ਦੇ ਵਿੱਚ, ਇਸੇ ਤਰ੍ਹਾਂ ਦੇ ਕੇਸ ਨੇ। ਬੇਅਦਬੀ ਵਾਲੇ ਮਾਮਲਿਆਂ ਦੇ ਵਿੱਚ ਤੁਹਾਨੂੰ ਦੋਸ਼ੀਆਂ ਦੀ ਸੂਚੀ ਵਿੱਚ ਪਾਇਆ ਗਿਆ, ਦੋਸ਼ ਆਇਦ ਹੋਏ ਨੇ, ਜਿਹੜੇ ਹੁਣ ਕੇਸ ਫਰੀਦਕੋਟ ਤੋਂ ਤਬਦੀਲ ਹੋ ਕੇ ਚੰਡੀਗੜ੍ਹ ਗਏ ਨੇ, ਉਹਨਾਂ ਦੇ ਵਿੱਚ ਪਾਇਆ ਗਿਆ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹਨਾਂ ਦੇ ਮੈਨੂੰ ਲੱਗਦਾ ਮਲਟੀ ਲੇਅਰਡ ਅਸਰ ਹੋਣਗੇ ਅੱਗੇ ਜਾ ਕੇ।